ਜਗ੍ਹਾ ਦੇ ਉੱਤੇ ਮਾਮਲਾ।
ਅੱਜ ਸਵੇਰ ਇਤਲਾਹ ਮਿਲੀ ਸੀ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਸਾਡੇ ਰਿਟਾਇਰ ਇੰਸਪੈਕਟਰ ਪੰਜਾਬ ਪੁਲਿਸ ਤੋਂ ਅੰਮ੍ਰਿਤਸਰ ਸਿਟੀ 'ਚੋਂ ਰਿਟਾਇਰ ਹੋਏ ਨੇ, ਏਕ ਰੂਪ ਐਵਨਿਊ ਮਜੀਠਾ ਰੋਡ ਤੇ ਰਹਿੰਦੇ ਸੀ। ਉਹਨਾਂ ਬਾਰੇ ਇਤਲਾਹ ਮਿਲੀ ਕਿ ਉਹਨਾਂ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ ਆ। ਇੱਥੇ ਮੌਕੇ ਤੇ ਐਸਐਚਓ ਸਾਹਿਬ ਆਏ ਨੇ, ਅਸੀਂ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਇਨਵੈਸਟੀਗੇਸ਼ਨ ਟੀਮਾਂ ਵੀ ਆਈਆਂ, ਫੋਰੈਂਸਿਕ ਟੀਮ ਵੀ ਆਈ ਆ, ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਪਰਿਵਾਰ ਦੇ ਬਿਆਨ ਹਾਸਲ ਕਰਕੇ ਉਸ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜੀ ਕਾਰਵਾਈ, ਅਗਲੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਗੋਲੀ ਲੱਗੀ ਗੋਲੀ ਲੱਗੀ ਹੈ ਜਾਂ ਮਾਰੀ ਗਈ ਆ?
ਸਰ, ਉਹ ਕਹਿੰਦੇ ਕਿ ਉਹਨਾਂ ਤੇ ਕੋਈ ਸੀਬੀਆਈ ਦਾ ਕੇਸ ਚੱਲ ਰਿਹਾ ਸੀ, ਕੋਈ ਇਦਾਂ ਦੀ ਗੱਲ ਦੱਸੀ ਜਾ ਰਹੀ ਹੈ।
ਭਾਜੀ, ਇੱਕ ਮਿੰਟ, ਇਹ ਤੇ ਪੁੱਛ ਲਓ ਪਹਿਲੇ।
ਕੇਸ ਤਾਂ ਵੇਖੋ ਜੀ ਬਹੁਤ ਸਾਰੇ ਅਫਸਰਾਂ ਚੱਲਦੇ ਆ, ਪਰ ਇਹ ਗੋਲੀ ਲੱਗਣ ਦੀ ਘਟਨਾ ਦੀ ਜਾਂਚ ਕਰ ਰਹੇ ਆ। ਜਾਂਚ ਤੋਂ ਬਾਅਦ ਹੀ ਪਤਾ ਲੱਗਿਆ ਕਿ ਵੀ ਇਹ ਕਾਰਨ ਕੀ ਨੇ ਜੀ।
ਸਰੀਰ ਦੇ ਕਿਹੜੇ ਅੰਗ ਤੇ ਗੋਲੀ ਲੱਗੀ ਸਰ?
ਸਾਫ਼ ਕਰਦੇ
ਸਰੀਰ ਦੇ ਕਿਹੜੇ ਅੰਗ ਤੇ ਗੋਲੀ?
ਉਹਨਾਂ ਦੇ ਫੇਸ ਤੇ ਗੋਲੀ ਲੱਗੀ ਆ।
ਫੇਸ ਤੇ।
ਹਾਂਜੀ ਹਾਂਜੀ।
ਸਾਫ਼ ਕਰਦੇ ਲੱਗੀ ਸਾਲਟ ਕੇ ਅਹ, ਮਾਰੀ ਹੈ?
ਕਿਹੜੀ ਪਿਸਤੌਲ ਦੇ ਨਾਲ?
ਅਸੀਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ। ਵੈਪਨ ਉਹਨਾਂ ਕੋਲ ਆਪਣੇ ਸਰਕਾਰੀ ਵੀ ਹੈਗੇ ਸੀ ਤੇ ਪ੍ਰਾਈਵੇਟ ਵੀ ਹੈਗੇ ਸੀ। ਅਜੇ ਇਨਵੈਸਟੀਗੇਸ਼ਨ ਕਰ ਰਹੇ ਵੀ ਕਿਹੜੇ ਵੈਪਨ ਨਾਲ ਲੱਗੇ।
ਨਹੀਂ, ਇਹ ਕਿਹੜਾ ਵੈਪਨ ਚੱਲਿਆ ਜੀ ਜਿੰਨਾ ਗੋਲੀ ਲੱਗੀ?
ਅਜੇ ਸਾਡੀ ਫੋਰੈਂਸਿਕ ਟੀਮ ਜਿਹੜੀ ਲੱਗੀ ਅੰਦਰ ਇਨਵੈਸਟੀਗੇਸ਼ਨ ਕਰ ਰਹੀ ਹੈ, ਉਹ ਸਬੂਤ ਇਕੱਠੇ ਕਰ ਰਹੀ ਹੈ।
ਉਹਨਾਂ ਦਾ ਪਰਸਨਲ।
ਉਹਨਾਂ ਤੋਂ ਬਾਅਦ ਪਤਾ ਲੱਗੇ ਕਿਹੜੇ ਵੈਪਨ ਨਾਲ ਲੱਗੇ ਜੀ।
ਸਰ, ਕਾਰਨ ਕੀ ਰਿਹਾ?
ਕਿੰਨੀ ਦੇਰ ਪਹਿਲਾਂ?
ਕੁਛ ਕੋਈ ਗੱਲ ਅੱਜ ਤੱਕ ਕੋਈ
ਸਰ, ਪਰਿਵਾਰ ਚ ਕੌਣ ਸੀ ਉਸ ਟਾਈਮ ਅੰਦਰ?
ਪਰਿਵਾਰ ਦੇ ਸਾਰੇ ਮੈਂਬਰ ਹਾਜ਼ਰ ਸੀ, ਉਹਨਾਂ ਦੇ ਬੇਟਾ ਵੀ ਹਾਜ਼ਰ ਸੀ, ਉਹਨਾਂ ਦੇ ਵਾਈਫ ਵੀ ਹਾਜ਼ਰ ਸੀ ਇੱਥੇ।
ਇੱਕ ਐਗਜ਼ੈਕਟ ਕਿੰਨੇ ਵਜੇ ਦੀ ਘਟਨਾ ਜੀ ਇਹ?
ਕਹਿੰਦੇ ਦੋ ਤਿੰਨ।
ਇਹ ਤਕਰੀਬਨ ਪੌਣੇ ਗਿਆਰਾਂ ਵਜੇ ਦੀ ਘਟਨਾ ਜੀ। ਜੀ ਜੀ ਅੱਜ ਦੀ ਅੱਜ ਦੀ ਘਟਨਾ ਜੀ।
ਅੱਜ ਦੀ ਹੈ ਜੀ?
ਤੇ ਸਰ, ਹੁਣ ਇਹਦੇ 'ਚ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਸਰ?
ਇਹਦੇ ਵਿੱਚ ਸਾਡੀ ਫੋਰੈਂਸਿਕ ਟੀਮਾਂ ਆਈਆਂ ਨੇ, ਇਨਵੈਸਟੀਗੇਸ਼ਨ ਕਰ ਰਹੇ ਆ। ਪਰਿਵਾਰ ਦੇ ਬਿਆਨ ਹਾਸਲ ਕਰਕੇ, ਅਜੇ ਸਦਮੇ 'ਚ ਨੇ ਉਹ, ਉਹਨਾਂ ਦੇ ਰਿਸ਼ਤੇਦਾਰ ਆਏ ਨੇ। ਪਰਿਵਾਰ ਵਾਲੇ ਜੋ ਵੀ ਬਿਆਨ ਦੇਣਗੇ ਉਸ ਮੁਤਾਬਕ ਤੇ ਇਨਵੈਸਟੀਗੇਸ਼ਨ ਜੋ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੇ ਕਾਬਲ ਪੁਲਿਸ ਅਫਸਰ ਸੀ ਜੀ? ਕਿਉਂਕਿ ਲੰਬਾ।
ਬਹੁਤ ਦਲੇਰ ਤੇ ਜਾਂਬਾਜ਼ ਪੁਲਿਸ ਅਫਸਰ ਸੀ। ਸਾਨੂੰ ਬੜਾ ਡਿਪਾਰਟਮੈਂਟ ਨੂੰ ਇਸ ਗੱਲ ਦਾ ਘਾਟਾ ਵੀ ਪਿਆ ਤੇ ਦੁੱਖ ਵੀ ਆ ਸਾਨੂੰ ਇਸ ਗੱਲ ਦਾ।
ਕਿੰਨੀ ਦੇਰ ਪਹਿਲੇ ਰਿਟਾਇਰਮੈਂਟ ਹੋਈ ਸੀ ਸਰ ਇਹਨਾਂ ਦੀ?
ਦੋ ਤਿੰਨ ਸਾਲ ਕਰੀਬ ਹੋ ਗਏ ਇਹਨਾਂ ਨੂੰ ਰਿਟਾਇਰ ਹੋਏ ਨੂੰ ਜੀ।
ਹੂੰ ਕੋਈ ਅ, ਕ- ਪਰਿਵਾਰ ਨਾਲ ਕੋਈ ਗੱਲ ਕੀਤੀ ਹੈ?
ਕੋਈ ਹੈਲਪ ਕਰ ਰਹੇ ਸੀ ਹੁਣ ਵੀ ਜੀ ਪੁਲਿਸ ਦੀ ਕੋਈ?
ਕੋਈ ਟੈਨਸ਼ਨ ਦੇ ਵਿੱਚ ਤਾਂ ਨਹੀਂ ਸੀ ਵੀ ਜਿਹੜੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰ ਗਈ, ਕੋਈ ਗੱਲ ਹੋਵੇ?
ਇਹ ਤਾਂ ਹੁਣ ਪਰਿਵਾਰ ਨਾਲ ਗੱਲ ਕਰਕੇ ਪਤਾ ਲੱਗੂਗਾ, ਕਿਉਂਕਿ ਪਰਿਵਾਰ ਵਾਲੇ ਸਦਮੇ 'ਚ ਨੇ ਤੇ ਇਸ ਕਰਕੇ ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਕਾਰਨ ਸੀ ਹੋ ਸਕਦਾ।
ਜੀ। ਗੋਲੀ ਇੱਕੋ ਲੱਗੀ ਹੈ
ਇਹ ਵੀ ਇਨਵੈਸਟੀਗੇਸ਼ਨ ਸਾਡੀ ਜਿਹੜੀ ਆ ਫੋਰੈਂਸਿਕ ਟੀਮ ਆ ਰਹੀ, ਉਹ ਤੋਂ ਪਤਾ ਲੱਗੂ ਵੀ ਕਿੰਨੀਆਂ, ਪੋਸਟਮਾਰਟਮ ਕਰਵਾ ਰਹੇ ਇਹਨਾਂ ਦਾ,
ਜੀ।
ਅੱਛਾ, ਇਹ ਇਹ ਦੱਸਿਓ ਜੀ ਕਿ ਬੜੇ ਅ, ਮਤਲਬ ਡੈਕੋਰੇਟਡ ਆਫੀਸਰ ਸੀਗੇ ਔਰ ਬੜਾ ਕੇਸ ਕਈ ਸੋਲਵ ਕੀਤੇ, ਹੁਣ ਵੀ ਕੋਈ ਕਿਸੇ ਤਰੀਕੇ ਦੀ ਪੁਲਿਸ ਦੀ ਹੈਲਪ ਕਰ ਰਹੇ ਸੀਗੇ?
ਉਹ ਤੋਂ ਪਤਾ ਲੱਗੂ ਵੀ ਕਿੰਨੀਆਂ ਗੋਲੀਆਂ ਲੱਗੀਆਂ। ਨਹੀਂ, ਬਿਲਕੁਲ ਜੀ, ਬੜੇ ਦਲੇਰ ਤੇ ਜਾਂਬਾਜ਼ ਅਫਸਰ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਜੇ।
ਜੀ।
ਤੇ ਹੁਣ ਵੀ ਜਿਹੜਾ ਰਿਟਾਇਰ ਪੁਲਿਸ ਅਫਸਰ ਜਿਹੜਾ ਇੱਕ ਨਿਪੁੰਨ ਕਾਬਲ ਅਫਸਰ ਜਿਹੜਾ ਵਾ ਚਲੇ ਜਾਂਦਾ, ਘਾਟਾ ਪੈਂਦਾ ਮਹਿਕਮੇ ਨੂੰ। ਹੁਣ ਵੀ ਮਹਿਕਮੇ ਦੀ ਜਦੋਂ ਰਿਟਾਇਰ ਹੋਣ ਤੋਂ ਬਾਅਦ ਵੀ ਕਿਤੇ ਲੋੜ ਪੈਂਦੀ ਸੀ ਉਹਨਾਂ ਦੇ ਤਜਰਬੇ ਦੀ ਤੇ ਉਹ ਮਦਦ ਕਰਦੇ ਸੀ।
ਸੋ ਧੰਨਵਾਦ। ਤਾਂ ਇਹ।